ਆ ਗਿਆ ਆਏ ਹੋ ਪਰੇ ਹਟੋ ਪਰੇ ਨਾ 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 ਤੁਸੀਂ ਬੰਦੇ ਕੁੱਟਦੇ ਹੋ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਲੰਦੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਦੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਦੇ ਪਾਪਾ ਕੇ बंदे कुटदी गॾी पूरा मोटरसाइकल लाओ मोटरसाइकल लाओ गॾी

ਇਸ ਨੂੰ ਭਾਜੀ ਤੁਸੀਂ ਰੈਸਟੋਰੈਂਟ ਤੋਂ ਮਸਾਲਾ ਲੱਤੀ ਆਈ ਨਹੀਂ ਤੁਸੀਂ ਚੱਕਾ ਕਰਦੇ ਹੋ ਰਸ ਵਿੱਚ ਚੱਕ ਕੇ ਲਾਗੇ ਨਹੀਂ ਪਤਾ ਤੁਸੀਂ ਕਿਹਨਾਂ ਚੱਕ ਰਹੇ ਹੋ ਪੱਥਰ ਤੋਂ ਨਜ਼ਾਇਜ਼ ਕੰਮ ਹੋ ਰਿਹਾ ਮਾਨ ਫੜਿਆ ਤੁਸੀਂ ਆਏ ਹੋ ਤੁਸੀਂ ਅਸੀਂ ਨਹੀਂ ਆਏ ਤੁਸੀਂ ਕਿਹੜੇ ਕਿਹੜੇ ਗਰਮ ਚੱਕਾ ਤੁਸੀਂ ਚੱਕਿਆ ਵਸੋ ਆਹ ਚੱਕਿਆ ਵਸੋ ਲਾਓ ਲਓ ਇੱਕ ਮਿਸ਼ਲ ਬਣਾਓ ਆ ਲਾਓ था। था। तो तो है तू ही तफ्तर जागरूकता कर तफ्तर है तू ही हो तो बंदे क्या करेंगे जो यहाँ तफ्तर तोड़ने वाले तफ्तर तोड़े तोड़े बहुत बोलोगे तफ्तर तोड़ने वाले तोड़े तोड़े बहुत चीजें बहुत तोड़ने वाले तो ऐडा पपर ਕੀ ਨਹੀਂ ਯਾਰ ਯਾਰ ਕੋਈ ਗੱਲ ਐ ਬਾਏ ਇਲੈਕਸ਼ਨ ਕੇਜਰੀਬਗ ਪੰਜਾਬੀਆਂ ਆਈ ਅਸੀਂ ਪੰਜਾਬੀਆਂ ਦੇ ਪਿੱਛੇ ਲੱਗੇ ਪਿੱਛੇ ਬੋਲੋ ਆ ਪੰਜਾਬੀਆਂ ਦਾ ਹੱਕ ਮੰਗਦਾ ਆ ਪੱਕੇ ਬੋਲੋ ਸਾਡੀ ਦਾ ਅਸੀਂ ਪੰਜਾਬੀ ਨਹੀਂ ਉਹਦਾ ਸੁਧਰ ਨਹੀਂ ਤੁਸੀਂ ਤੁਮਰ ਸਾਹਿਬ ਉਹਦੇ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਹਦੇ ਕਿਉਂ ਨਹੀਂ ਆਏ ਹਿੱਤ ਅੰਦਰ ਕਿ ਮੈਂ ਅੰਦਰ ਕਰਕੇ ਸਰ ਮੈਨੂੰ ਮੈਂਬਰ ਅਡਰੈਸਟ ਦਿਖਾ ਦੇ ਬੰਦੇ ਤੁਸੀਂ ਚੱਕ ਲਿੱਤਾਂ ਲਈ 50 ਬੰਦੇ ਨੇ ਦੇਖਿਆ ਇੱਥੇ ਪੈਂਟ ਮੰਡ ਰੇਟ ਪਈ ਉੱਥੇ ਨਹੀਂ ਆਈ ਪਈ ਸਭ ਤੁਸੀਂ ਤੁਮ ਲੰਮਾ ਭਾਗੇ ਚੱਕੇ ਲੱਗ ਨਹੀਂ ਕੋਈ ਕਹਿੰਦਾ ਕਿ ਕ੍ਰਿਮੀਨਲ ਆ ਯਾਰ ਸਵਾ ਘੰਟੇ ਦਾ ਬੋਲ ਗਿਆ ਇੱਥੇ ਕਿੰਨੇ ਦਾ ਟੋਟਾ ਕਿੰਨਾ ਨੇ ਲੱਗਿਆ ਸਾਰੇ ਨੇ ਕੋਨੇ ਦਾ ਕਰਿਆ ਯਾਰ ਆ ਲੈ ਇਧਰ ਹੋਇਓ ਭਾਜੀ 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 ਵੇਖੋ ਸਰ ਕੀ ਗੱਲ ਹੋ ਗਈ ਸਰ ਕੀ ਮੈਸੇਜ ਆ ਜੀ ਕਹਿੰਦੇ ਸੱਤ ਸੁੱਖਾਂ ਤੋਂ ਨਹੀਂ ਕੋਈ ਰੋਕ ਲੱਗ ਰਿਹਾ ਸ੍ਰੀ ਅਕਾਲ ਮੁਰਤੰਗ ਦੀ ਬੋਲੀਆਂ ਵੀ ਦੇਖੋ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ सूची ਦੇ ਪੇਰੇ ਤੋਂ ਸ਼ੇਰੂ ਮੇਰਾ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੇਟ ਲਿਖ ਰਹੇ ਨੇ ਨਵੀਂ ਕੰਪਲੀਟ ਹੁਣੇ ਕੰਪਲੀਟ ਲਿਖ ਰਹੇ ਨੇ ਹੁਣੇ ਕੰਪਲੇਟ ਲਿਖ ਰਹੀ ਐ ਕਿਹੜੀ ਕੰਪਲੀਟ ਆ ਹੁਣੇ ਕੰਪਲੀਟ ਲਿਖੀ ਐ ਤੁਸੀਂ ਹੁਣੇ ਕੰਪਲੀਟ ਲਿਖੀ ਐ ਤੁਸੀਂ हूने कंपलेट लिखी है हूने हूने पाया है चिट्ठी नंबर डायरी नंबर हूने पाया हूने हूने हाँ हूने पाया चिट्ठी नंबर हूने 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 चिट्ठी नंबर हूने लिखे आ हूने आले आओ ठंडा है ओके पंजाब पुलिस मुर्दाबाद मुर्दाबाद मुराबाद मुरदाबाद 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 ਬੰਦੇ ਨੂੰ ਪਾਣੀ ਦੇ ਤਰ੍ਹਾਂ ਪੀਂਗ ਮੇਰਾ ਬਾਈ ਨਾ ਮੈਂ ਵੀ ਯਾਰ ਓਏ ਸਾਡੇ ਦੇ ਗੁੱਸੇ ਕਿੱਲਾ ਸਾਡੇ ਚ ਪੰਜਾਬੀਆਂ ਦਾ ਤੁਸੀਂ ਲੱਗੇ ਉਹ ਦੱਲੀਆਂ ਦੇ ਮਗਰ ਹੋਰ ਚਿੱਠੀ ਆਪਣੀ ਓਏ ਮਜਾ ਕਰ ਚਿੱਠੀ ਦੂਰ ਤੇ ਪੰਜਾਬ ਦੀ ਕਰ ਉਹ ਨਾ ਯਾਰ ਮੈਂ ਕਿਹਾ ਮੈਂ ਕਰ ਰਿਹਾ ਰਿਕਾਰਡਿੰਗ ਸਾਡੀ ਸਾਡੀ ਉੱਥੇ 60 ਮਿੰਟ ਉਹ ਬਾਈ ਪਰੇ ਆ ਲਓ ਜੇ 1 ਮਿੰਟ ਕਿੱਥੇ ਨਹੀਂ ਆਏ ਉਹ ਬਾਈ ਉੱਥੇ 60 ਮਿੰਟ ਰੇਰ ਬਈ ਉਹ ਚਲੀ ਆਏ ਉੱਥੇ ਸੁੱਤੇ ਸੀ ਅਸੀਂ ਉਹਨਾਂ ਦਾ ਨਸ਼ਾ ਵੇਖਦੇ ਵੇਖਦੇ ਕੀ ਗੱਲ ਹੈ ਪਾ ਸਾਡੇ ਪੰਜਾਬੀ ਮਾਣ ਦਿੰਦੇ ਆ ਕਿਤੇ ਵਰਖੀ ਹੋਇਆ ਕੀ ਸਾਨੂੰ ਹੱਥ ਪਾਗੇ ਪੱਕਾ ਬੇ ਕੋਈ ਦਫ਼ਤਰ ਕੋਈ ਦਫ਼ਤਰ ਸਾਡਾ ਲੋਕ ਤੋੜਿਆ ਤਾਂ ਕਹਿਣਾ ਕੱਢਿਆ ਲੱਖ ਨਹੀਂ ਹੱਥ ਬੰਦੇ ਨੇ ਹੱਥ ਮਾਣਾ ਪੱਕਾ ਨਹੀਂ ਪੈਸੇ ਦੇ ਲੰਦ ਦੇ ਦਾਂਗੇ ਚੁੱਪ ਚੁੱਪ ਸਾਰੇ ਅਨੁਪਾਦਿਕ ਕਾਂਗਰਸ ਵਾਲਿਆਂ ਨੂੰ ਕਹਿਕਿਓ ਲਓ ਚਲਿਏ ਸਾਰੇ ਮੀਡੀਆ ਨੂੰ ਲਾਓ ਇਸੇ ਨੂੰ ਬੇਨਤੀ ਹੈ ਜੀ ਜੋਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤ ਕੁਸ਼ਨਾਥ ਜੀ ਜਿਹੜਾ ਆਪਣੇ ਆਪ ਨੂੰ